ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਕੁੜਤੇ ਦੇ ਨਾਲ ਪਲਾਜ਼ੋ ਸੂਟ। ਕਿਰਪਾ ਕਰਕੇ ਜਿਹੜੀ ਵੀਡੀਓ ਹੈ ਉਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਇਸ ਦੇ ਨਾਲ ਨਾ ਤਾਂ ਤੁਹਾਨੂੰ ਜੋ ਹੈ ਕੱਪੜਾ ਉਹਦੇ ਬਾਰੇ ਪਤਾ ਚੱਲੇਗਾ ਔਰ ਨਾ ਹੀ ਜੋ ਹੈ ਇਸ ਸੂਟਾਂ ਦੇ ਰੇਟ ਹੈ ਉਹਨਾਂ ਬਾਰੇ ਪਤਾ ਚੱਲੇਗਾ। ਇਸ ਲਈ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ। ਇਹ ਦੇਖੋ, ਇਸ ਤਰ੍ਹਾਂ ਦਾ ਲੌਂਗ ਸੂਟ ਰਹੇਗਾ ਪਲਾਜ਼ੋ ਦੇ ਨਾਲ ਚੈੱਕ ਪ੍ਰਿੰਟ ਦੇ ਵਿੱਚ। ਇਹ ਦੇਖੋ, ਪ੍ਰਿੰਟ ਦੇਖੋ ਕਿੰਨਾ ਪਿਆਰਾ ਆ, ਨਿਊਡ ਜਿਹੀ ਸ਼ੇਡ ਹੈ। ਇਹ ਦੇਖੋ, ਇਸ ਤਰ੍ਹਾਂ ਘੇਰੇ ਦੇ ਉੱਪਰ ਜੋ ਹੈ ਲੈਸ ਲੱਗੀ ਆ। ਇਹ ਰਹੇਗਾ ਇਹਦਾ ਬੈਕ। ਬੈਕ ਵੀ ਦੇਖੋ ਆ, ਪਿੱਛੇ ਬੱਦਲਾਂ ਲੱਗੀਆਂ ਹੋਈਆਂ। ਇਹਦੇ ਨਾਲ ਤੁਸੀਂ ਜਿਹੜਾ ਆ ਇਹਨੂੰ ਜਿਹੜਾ ਟਾਈਟ ਜਾਂ ਖੁੱਲਾ ਕਰ ਸਕਦੇ ਹੋ। ਇਹ ਦੇਖੋ, ਤੁਹਾਨੂੰ ਫਰੰਟ ਦਿਖਾਉਣੇ ਇੱਕ ਵਾਰੀ ਫਿਰ ਤੋਂ। ਇਹ ਦੇਖੋ, ਇਸ ਤਰ੍ਹਾਂ ਜੀ ਜਿਹੜਾ ਹੈ ਗਲਾ, ਗਲੇ ਦੇ ਉੱਪਰ ਵੀ ਜਾਲੀ ਲੱਗੀ ਹੋਈ ਹੈ। ਆ ਦੇਖੋ, ਉੱਪਰ ਥ੍ਰੈਡ ਵਰਕ ਕੀਤਾ ਆ। ਇਹ ਦੇਖੋ, ਇਸ ਤਰ੍ਹਾਂ ਬੜਾ ਹੀ ਪਿਆਰਾ ਜਿਹਾ ਸੂਟ। ਇਹ ਰਹੇਗਾ ਜੀ ਨਾਲ ਇਹਦੇ ਪਲਾਜ਼ੋ। ਪਲਾਜ਼ੋ ਵੀ ਜੀ ਇੱਕਦਮ ਖੁੱਲਾ ਡੁੱਲਾ। ਇਹ ਦੇਖੋ, ਚੈੱਕ ਪ੍ਰਿੰਟ ਦੇ ਵਿੱਚ ਇਲਾਸਟਿਕ ਵਾਲਾ। ਇਹ ਦੇਖੋ, ਮਿਆਨੀ ਵੀ ਪੂਰੀ ਪ੍ਰੋਪਰ ਵੇ ਨਾਲ ਪਈ ਹੋਈ ਆ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ ਇਹ ਪੂਰਾ ਪਲਾਜ਼ੋ ਸੂਟ। ਪਲਾਜ਼ੋ ਵੀ ਜੀ ਜਿਹੜਾ ਐਨ ਖੁੱਲਾ ਡੁੱਲਾ ਹੈ, ਵਧੀਆ ਹੈ, ਔਰ ਜੋ ਸੂਟ ਹੈ ਉਹ ਵੀ, ਉਹਦੀ ਵੀ ਜਿਹੜੀ ਲੈਂਥ ਹੈ ਪੂਰੀ ਲੌਂਗ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਇਹ ਵਾਈਟ ਔਰ ਪਿੰਕਿਸ਼ ਜਿਹੀ ਸ਼ੇਡ ਦੇ ਵਿੱਚ ਪਲਾਜ਼ੋ ਸੂਟ। ਇਹ ਦੇਖੋ, ਇਸ ਦੇ ਨਾਲ ਹੀ ਤੁਹਾਨੂੰ ਦਿਖਾਉਂਦੇ ਆ ਅਸੀਂ ਅਗਲਾ ਕਲਰ। ਦੇਖੋ, ਇਹ ਲਾਈਟ ਫਰੋਜ਼ੀ ਕਲਰ ਦੇ ਵਿੱਚ ਸੂਟ। ਇਹ ਦੇਖੋ, ਇਹ ਅਸੀਂ ਤੁਹਾਨੂੰ ਡੰਮੀ ਤੇ ਪਾ ਕੇ ਦਿਖਾਉਂਦੇ ਆ। ਇਸ ਤਰ੍ਹਾਂ ਦਾ ਰਹੇਗਾ, ਇਸ ਤਰ੍ਹਾਂ ਦੀ ਰਹੇਗੀ ਜੀ ਸੂਟ ਦੀ ਪੂਰੀ ਲੁੱਕ। ਇਹ ਦੇਖੋ, ਇਸ ਤਰ੍ਹਾਂ ਰਹੇਗਾ ਇਹਦਾ ਨਾਲ ਪਲਾਜ਼ੋ। ਇਹ ਰਹੇਗਾ ਇਹਦਾ ਫਰੰਟ। ਕੱਪੜਾ ਵੀ ਬਹੁਤ ਜ਼ਿਆਦਾ ਸੌਫਟ ਹੈ, ਪਾਇਆ ਵੀ ਇੱਕਦਮ ਫੀਲ ਨਹੀਂ ਹੋਏਗਾ ਤੁਹਾਨੂੰ। ਇਸ ਸੂਟ ਦਾ ਪ੍ਰਾਈਸ ਜੀ ਹੈ ਸਾਢੇ ਤਿੰਨ ਸੌ ਰੁਪਈਆ। ਇਸ ਦੇ ਨਾਲ ਹੀ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਜੀ ਇੱਕ ਹੋਰ ਡਿਜ਼ਾਈਨ ਦੇ ਵਿੱਚ ਜੀ ਹੈ ਸੂਟ, ਪਲਾਜ਼ੋ ਸੂਟ ਲੌਂਗ, ਕੁੜਤਾ ਲੌਂਗ ਰਹੇਗਾ ਨਾਲ। ਇਹ ਦੇਖੋ, ਇਹ ਰਹੇਗਾ ਜੀ ਇਹਦਾ ਫਰੰਟ। ਫਰੰਟ ਦੇ ਉੱਪਰ ਤੁਸੀਂ ਦੇਖੋ, ਗਲੇ ਦੇ ਉੱਪਰ ਜੀ ਹੈ ਕਢਾਈ ਕੀਤੀ ਹੋਈ ਹੈ। ਇਸ ਤਰ੍ਹਾਂ ਲੱਗਦਾ ਜਿੱਦਾਂ ਪੈਚ ਲੱਗਾ ਹੁੰਦਾ, ਪਰ ਨਹੀਂ, ਇਹ ਥ੍ਰੈਡ ਵਰਕ ਕੀਤਾ ਹੋਇਆ ਹੈ।
ਇਸ ਤਰ੍ਹਾਂ ਦਾ ਰਹੇਗਾ ਜੀ ਲੌਂਗ ਕੁੜਤਾ ਜੀ। ਗਲਾ ਵੀ ਜਿਹੜਾ ਹੈਗਾ ਉਹ ਵੀ ਬੈਨ ਵਾਲਾ ਹੈਗਾ। ਇਹ ਦੇਖੋ, ਕਪੜਾ ਵੀ ਬਹੁਤ ਜ਼ਿਆਦਾ ਸੌਫਟ ਹੈ, ਪਿਓਰ ਕਾਟਨ ਦੇ ਵਿੱਚ। ਇਹ ਇਸ ਤਰ੍ਹਾਂ ਦੀਆਂ ਬਾਜੂ ਰਹਿਣਗੀਆਂ। ਆਹ ਦੇਖੋ, ਇਸ ਤਰ੍ਹਾਂ ਗਲਾ ਹੈ, ਗਲੇ ਦੇ ਉੱਪਰ ਬਟਨ ਲੱਗੇ ਹੋਏ ਆ। ਇਹ ਹੈ ਜੀ ਇਹਦਾ ਬੈਕ। ਬੈਕ ਵੀ ਦੇਖੋ, ਕੱਪੜਾ ਪੂਰਾ ਜੀ ਸੌ ਪਰਸੈਂਟ ਕਾਟਨ ਦਾ ਹੈ। ਦੇਖੋ, ਇਹ ਰਹੇਗਾ ਜੀ ਨਾਲ ਇਹਦੇ ਵਾਈਟ ਕਲਰ ਦਾ ਪਲਾਜ਼ੋ। ਪਲਾਜ਼ੋ ਵੀ ਜੀ ਐਨ ਖੁੱਲ੍ਹਾ ਡੁੱਲਾ ਹੈ, ਇਲਾਸਟਿਕ ਵਾਲਾ। ਇਹ ਦਿਖਾਉਣੇ ਤੁਹਾਨੂੰ, ਦੇਖੋ ਇਲਾਸਟਿਕ ਔਰ ਮਿਆਨੀ ਪਈ ਹੋਈ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਜੋ ਹੈ ਨਵੇਂ-ਨਵੇਂ ਸੂਟਾਂ ਦੀ ਜਿਹੜੀ ਵੀਡੀਓ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਇਸ ਦੇ ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਏਸੀ ਡਿਜ਼ਾਈਨ ਦੇ ਵਿੱਚ ਮਸਟਰਡ ਟੋਨ ਦੇ ਵਿੱਚ ਜੋ ਹੈ ਕੁੜਤਾ ਹੈ, ਨਾਲ ਪਲਾਜ਼ੋ ਉਹ ਦਿਖਾਉਂਦੇ ਹਾਂ। ਇਹ ਥੋੜਾ ਲਾਈਟ ਜੇ ਪ੍ਰੋਬਲਮ ਕਰਕੇ ਥੋੜਾ ਜਿਹਾ ਫੇਡ ਆ ਰਿਹਾ ਹੈ ਕਲਰ।
ਉੱਥੋਂ ਸੂਟ ਸੂਟ
ਇਹ ਦੇਖੋ, ਇੱਥੇ ਪ੍ਰੋਪਰ ਲਾਈਟ ਜਿਹੜੀ ਹੈ ਪੈ ਰਹੀ ਆ। ਇਹ ਦੇਖੋ, ਇਸ ਤਰ੍ਹਾਂ ਦਾ ਹੀ ਰਹੇਗਾ ਡਿਜ਼ਾਈਨ ਇਹਦਾ ਵੀ, ਔਰ ਉੱਪਰ ਥ੍ਰੈਡ ਵਰਕ ਕੀਤਾ ਹੋਇਆ ਹੈ। ਨਾਲ ਜੋ ਹੈ ਇਹਦੇ ਪਲਾਜ਼ੋ ਹੈ, ਵਾਈਟ ਪਲਾਜ਼ੋ ਦੇ ਨਾਲ ਹੀ ਰਹਿਣਗੇ ਇਹ। ਇਹ ਦੇਖੋ, ਇਸ ਤਰ੍ਹਾਂ ਦਾ ਲੱਗੇਗਾ ਜੀ ਇਹ ਪੂਰਾ ਪਲਾਜ਼ੋ ਦੇ ਨਾਲ ਕੁੜਤਾ।
ਇਹੀ ਦੇ ਢੰਗ ਦੇ।
ਇਸ ਦੇ ਨਾਲ ਹੀ ਦਿਖਾਉਂਦੇ ਆ ਜੀ ਅਸੀਂ ਤੁਹਾਨੂੰ ਲਾਈਨਿੰਗ ਪ੍ਰਿੰਟ ਦੇ ਵਿੱਚ। ਇਹ ਹੈ ਜੀ, ਇਸ ਤਰ੍ਹਾਂ ਦਾ ਰਹੇਗਾ ਲਾਈਨਿੰਗ ਪ੍ਰਿੰਟ ਦੇ ਵਿੱਚ ਕੁੜਤਾ ਔਰ ਨਾਲ ਇਹਦੇ ਰਹੇਗਾ ਵਾਈਟ ਕਲਰ ਦਾ ਪਲਾਜ਼ੋ। ਇਹ ਦੇਖੋ, ਬਹੁਤ ਹੀ ਸੌਫਟ ਕੱਪੜਾ ਹੈ, ਪਾਇਆ ਇੱਕਦਮ ਫੀਲ ਨਹੀਂ ਹੋਏਗਾ। ਇਹ ਦੇਖੋ, ਇਸ ਤਰ੍ਹਾਂ ਬੈਨ ਵਾਲਾ ਗਲਾ ਹੈ, ਨਾਲ ਹੈ ਇਹਦੇ ਜੀ ਵਾਈਟ ਕਲਰ ਦਾ ਪਲਾਜ਼ੋ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਕਲਰ ਮਿਲ ਜਾਣਗੇ। ਇਹ ਜੀ ਪਲਾਜ਼ੋ ਸੂਟ ਜਿਹੜੇ ਆ ਤੁਹਾਨੂੰ ਸਾਡੀ ਸ਼ਾਪ ਦੇ ਤੋਂ ਜੀ ਜਿਹੜੇ ਹੈ ਚਾਰ ਸੌ ਰੁਪਏ ਦੇ ਮਿਲਣਗੇ। ਇਸ ਦੇ ਨਾਲ ਹੀ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਅਗਲਾ ਡਿਜ਼ਾਈਨ। ਦੇਖੋ, ਕੁੜਤਿਆਂ ਦੇ ਵਿੱਚ ਕਾਟਨ ਕੱਪੜਾ ਹੈ ਔਰ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਮਹਿਰੂਨ ਸ਼ੇਡ ਦੇ ਵਿੱਚ ਕੁੜਤਾ ਰਹੇਗਾ। ਇਹ ਦੇਖੋ, ਉੱਪਰ ਗਲੇ ਦੇ ਉੱਪਰ ਬਟਨ ਲੱਗੇ ਹੋਏ ਆ। ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਮਹਿਰੂਨ ਸ਼ੇਡ ਦੇ ਵਿੱਚ ਕੁੜਤਾ। ਇਸ ਤਰ੍ਹਾਂ ਦੀਆਂ ਰਹਿਣਗੀਆਂ ਇਹਦੀਆਂ ਜੀ ਜਿਹੜੀਆਂ ਬਾਹਾਂ ਆ। ਅੱਗੇ ਵੀ ਬਾਹਾਂ ਤੇ ਫਰਿੱਲ ਲੱਗੀ ਹੋਈ ਹੈ।
ਕੁੜਤੇ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਮਹਿਰੂਨ ਸ਼ੇਡ ਦਾ ਕੁੜਤਾ ਹੈ ਔਰ ਉੱਪਰ ਜਿਹੜਾ ਹੈ ਵਾਈਟ ਕਲਰ ਦਾ ਪ੍ਰਿੰਟ ਹੈ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਬਹੁਤ ਹੀ ਸੌਫਟ ਜਿਹਾ ਕੱਪੜਾ, ਇੱਕਦਮ ਕਾਟਨ ਦਾ ਪਿਓਰ। ਇਹ ਨਾਲ ਰਹੇਗਾ ਜੀ ਇਹਦੇ ਪਲਾਜ਼ੋ। ਪਲਾਜ਼ੋ ਵੀ ਜੀ ਪੂਰਾ ਕਾਟਨ ਦਾ ਰਹੇਗਾ ਹੰਡਰਡ ਪਰਸੈਂਟ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ, ਮਹਿਰੂਨ ਦੇ ਉੱਪਰ ਵਾਈਟ ਕਲਰ ਦਾ ਪਲਾਜ਼ੋ। ਇਹ ਇਸ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਹੋਰ ਦੋ ਜਿਹੜੇ ਕਲਰ ਨੇ ਕੁੜਤਿਆਂ ਦੇ। ਇਹ ਦੇਖੋ ਨਿਊਡ ਸ਼ੇਡ ਦੇ ਵਿੱਚ। ਇਹ ਕੁੜਤਾ ਵਿਦ ਪਲਾਜ਼ੋ ਤੁਹਾਨੂੰ ਸਾਡੀ ਸ਼ਾਪ ਤੋਂ ਸਾਢੇ ਤਿੰਨ ਸੌ ਦਾ ਮਿਲੂਗਾ। ਸਕਰੀਨ ਦੇ ਉੱਪਰ ਸਾਡਾ ਨੰਬਰ ਵੀ ਲਗਾਤਾਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਜਿਹੜੇ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।